ਦੋਸਤੋ, ਜਿਉਂ-ਜਿਉਂ ਟੈਕਨੋਲੋਜੀ ਵਧੀ ਜਾਂਦੀ ਆ ਤੇ ਪੂਰੀ ਤਰ੍ਹਾਂ ਅਸੀਂ ਵੀ ਟੈਕਨੋਲੋਜੀ ਦੇ ਉੱਤੇ ਡਿਪੈਂਡਡ ਹੋ ਜਾਂਦੇ ਆ ਤੇ ਟੈਕਨੋਲੋਜੀ ਦਾ ਸੁੱਖ ਲੈਣ ਲਈ ਅਸੀਂ ਵੱਧ ਤੋਂ ਵੱਧ ਪੈਸੇ ਖਰਚਦੇ ਆ। ਕਈ ਵਾਰੀ ਸਾਡੀ ਮਹਿੰਗੀ ਖਰੀਦੀ ਹੋਈ ਚੀਜ਼ ਵੀ ਸਾਨੂੰ ਨੁਕਸਾਨ ਦਿੰਦੀ ਆ। ਜੇ ਆਪਾਂ ਹੈੱਡਫੋਨਾਂ ਦੀ ਗੱਲ ਕਰੀਏ ਜਾਂ ਏਅਰਪੋਡਾਂ ਦੀ ਗੱਲ ਕਰੀਏ ਤਾਂ ਮੋਸਟਲੀ ਲੋਕੀ ਜਿਹੜੇ ਆ ਸਾਰਾ ਸਾਰਾ ਦਿਨ ਕੰਨਾਂ ਦੇ ਵਿੱਚ ਲਗਾ ਕੇ ਰੱਖਦੇ ਆ, ਚਾਹੇ ਉਹ ਕੰਮ ਦੇ ਵੇਲੇ, ਮਿਊਜ਼ਿਕ ਸੁਣਨ ਵੇਲੇ ਜਾਂ ਡਰਾਈਵਿੰਗ ਕਰਨ ਵੇਲੇ। ਮੋਸਟਲੀ ਇਹ ਟ੍ਰੈਂਡ ਚੱਲਿਆ ਤੇ ਲੋਕੀ ਵਧੀਆ ਤੋਂ ਵਧੀਆ ਵੀ ਈਅਰਪੋਡ ਖਰੀਦਦੇ ਆ। ਇੱਕ ਖਬਰ ਇਹ ਸਾਹਮਣੇ ਆਈ ਕਿ Samsung Galaxy earbuds F E ਇੱਕ ਮਹਿੰਗੇ ਈਅਰਪੋਡਸ ਨੇ ਜਿਨ੍ਹਾਂ ਦੀ ਕੀਮਤ ਲਗਭਗ ਦਸ ਹਜ਼ਾਰ ਦੇ ਕਰੀਬ ਆ। ਇੱਕ ਯੂਜ਼ਰ ਉਹਨਾਂ ਨੂੰ ਯੂਜ਼ ਕਰਦਾ ਸੀ ਤਾਂ ਯੂਜ਼ ਕਰਦੇ ਸਮੇਂ ਮਿਡ ਯੂਜ਼ ਦੇ ਵਿੱਚ ਹੀ ਉਹ ਫਟ ਜਾਂਦੇ ਆ ਤੇ ਉਸ ਦੇ ਕੰਨ ਦੀ ਜਿਹੜੀ ਹੀਅਰਿੰਗ ਆ ਉਹਦਾ ਪਰਮਾਨੈਂਟ ਲਾਸ ਹੋ ਜਾਂਦਾ, ਉਹਨੂੰ ਪੂਰੀ ਤਰ੍ਹਾਂ ਸੁਣਨਾ ਬੰਦ ਹੋ ਜਾਂਦਾ। ਇਹ ਖਬਰ ਜਿਹੜੀ ਸੀ ਇੱਕ ਗਾਹਕ ਨੇ ਆਪਣੇ Samsung forum ਦੇ ਉੱਤੇ ਸ਼ੇਅਰ ਕਰਦੇ ਉਹਨੇ ਕਿਹਾ ਕਿ ਮੇਰੀ ਜਿਹੜੀ ਮੰਗੇਤਰ ਸੀ ਉਹ ਇਹਨਾਂ ਈਅਰਪੋਡਾਂ ਨੂੰ ਯੂਜ਼ ਕਰ ਰਹੀ ਸੀ ਤਾਂ ਅਚਾਨਕ ਹੀ ਫਟ ਗਏ ਤਾਂ ਉਹਦੇ ਕੰਨ ਦੀ ਜਿਹੜੀ ਸੁਣਨ ਦੀ ਸ਼ਕਤੀ ਉਹ ਪਰਮਾਨੈਂਟਲੀ ਹੀ ਡੈਮੇਜ ਹੋ ਗਈ ਆ। ਜਦੋਂ ਉਸਨੇ ਇਸ ਘਟਨਾ ਦੇ ਰਿਗਾਰਡਿੰਗ Samsung ਦੀ ਟੈਕਨੀਕਲ ਸਰਵਿਸ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਨੂੰ ਯਕੀਨ ਸੀ ਕਿ Samsung ਇਸ ਦਾ ਕੋਈ ਪ੍ਰੋਪਰ ਹੱਲ ਕੱਢੂਗਾ ਜਾਂ ਇਸ ਦੀ ਜਾਂਚ ਕਰੂਗਾ ਵੀ ਕਿਉਂ ਇਹ ਜਿਹੜੀ ਘਟਨਾ ਵਾਪਰੀ ਆ। ਪਰ ਜਿਹੜੀਆਂ ਐਕਸਪੈਕਟੇਸ਼ਨਸ ਲੈ ਕੇ ਉਹ ਯੂਜ਼ਰ ਉੱਥੇ ਗਿਆ ਸੀ ਤਾਂ ਉਸ ਨੂੰ ਉਦੋਂ ਹੈਰਾਨੀ ਹੋਈ ਜਦੋਂ ਉਸ ਦਾ ਪ੍ਰੋਪਰ ਹੱਲ ਕੱਢਣ ਦੀ ਬਜਾਏ Samsung ਨੇ ਉਸ ਨੂੰ ਇਹ ਕਿਹਾ ਕਿ ਭਾਈ ਅਸੀਂ ਸਿਰਫ ਤੁਹਾਨੂੰ ਇਸ ਦੇ ਬਦਲੇ ਇੱਕ ਨਵਾਂ ਈਅਰਪੋਡ ਦਾ ਸੈੱਟ ਜਿਹੜਾ ਦੇ ਦਿਆਂਗੇ। ਜੇਕਰ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਇੱਕ ਇਨਸੀਡੈਂਟ ਵੀ ਹੋਇਆ ਸੀ ਜਦੋਂ Samsung Galaxy Note ਸੱਤ ਦੀ ਬੈਟਰੀ ਜਿਹੜੀ ਸੀ ਫਟ ਗਈ ਸੀ। ਕ੍ਰਿਟਿਕਸ ਨੇ ਕਿਹਾ ਕਿ Samsung ਨੂੰ ਇਸ ਪਾਸੇ ਪ੍ਰੋਪਰ ਧਿਆਨ ਦੇਣਾ ਚਾਹੀਦਾ ਕਿਉਂਕਿ ਇੱਕ ਤਾਂ ਯੂਜ਼ਰ ਜਿਹੜੇ ਨੇ ਪੂਰਾ ਆਪਣਾ ਵਿਸ਼ਵਾਸ ਜਤਾ ਕੇ ਇਹ ਨਵੀਆਂ ਚੀਜ਼ਾਂ ਤੇ ਮਹਿੰਗੀਆਂ ਚੀਜ਼ਾਂ ਲੈਂਦੇ ਨੇ, ਪੂਰੀ ਤਰ੍ਹਾਂ ਇਸ ਨੂੰ ਕੁਆਲਿਟੀ ਚੈੱਕ ਦੇ ਵਿੱਚੋਂ ਗੁਜ਼ਰਨਾ ਚਾਹੀਦਾ ਹੈ। ਜਿਹੜਾ ਵੀ ਕੋਈ ਨਵਾਂ ਪ੍ਰੋਡਕਟ ਜਿਹੜਾ ਆ ਮੈਨੂਫੈਕਚਰ ਹੁੰਦਾ ਆ ਉਸ ਦੀ ਪ੍ਰੋਪਰ ਸਟਰੋਂਗ ਕੁਆਲਿਟੀ ਚੈੱਕ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਇਹ ਇਹ ਦੋ ਤਿੰਨ ਘਟਨਾਵਾਂ ਨੇ ਯੂਜ਼ਰ ਦੇ ਮਨਾਂ ਦੇ ਵਿੱਚ ਡਰ ਪਾ ਦਿੱਤਾ ਹੈ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਭਾਈ ਜੇਕਰ ਅਸੀਂ ਇੰਨੀ ਮਹਿੰਗੀ ਚੀਜ਼ ਖਰੀਦ ਰਹੇ ਹਾਂ, ਜੇਕਰ ਉਹ ਵੀ ਸਾਨੂੰ ਨੁਕਸਾਨ ਦੇ ਰਹੀ ਆ ਤਾਂ ਫਿਰ ਜਿਹੜੀਆਂ ਸਸਤੀਆਂ ਚੀਜ਼ਾਂ ਨੇ ਤਾਂ ਉਹ ਕਿਸ ਹੱਦ ਤੱਕ ਨੁਕਸਾਨ ਕਰਨਗੀਆਂ, ਇਹ ਲੋਕਾਂ ਦੇ ਮਨਾਂ ਦੇ ਵਿੱਚ ਵੀ ਸਵਾਲ ਆਉਂਦਾ ਹੈ। ਕਿਉਂਕਿ ਮਹਿੰਗੀ ਚੀਜ਼ ਖਰੀਦ ਕੇ ਲੋਕੀ ਸੋਚਣ ਲੱਗ ਪਏ ਨੇ ਕਿ ਭਾਈ ਮਹਿੰਗੀ ਚੀਜ਼ ਖਰੀਦ ਕੇ ਵੀ ਹੁਣ ਜਾਨ ਜੋਖਿਮ ਦੇ ਵਿੱਚ ਪਾਉਣ ਵਾਲੀ ਗੱਲ ਆ। ਪਰ ਜੇ ਸੋਚਿਆ ਜਾਵੇ ਭਾਵੇਂ ਜਿੰਨੀ ਮਰਜ਼ੀ ਹੀ ਮਹਿੰਗੀ ਚੀਜ਼ ਅਸੀਂ ਖਰੀਦ ਲੈਂਦੇ ਹਾਂ, ਟੈਕਨੋਲੋਜੀ ਤਾਂ ਟੈਕਨੋਲੋਜੀ ਆ, ਜਦੋਂ ਉਸ ਦੇ ਵਿੱਚ ਕੋਈ ਵੀ ਨੁਕਸ ਆਵੇਗਾ ਕਿਤੇ ਨਾ ਕਿਤੇ ਜਦੋਂ ਉਹ ਖਰਾਬੀ ਕਰੇਗੀ ਤੇ ਜਿਹੜਾ ਵੀ ਇਨਸਾਨ ਉਹਦੇ ਸੰਪਰਕ ਦੇ ਵਿੱਚ ਹੋਵੇਗਾ ਉਸ ਦਾ ਨੁਕਸਾਨ ਤਾਂ ਹੋਵੇਗਾ, ਚਾਹੇ ਜਿੰਨਾ ਵੀ ਮਰਜ਼ੀ ਐਡਵਾਂਸ ਹੋ ਜਾਵੇ, ਮਸ਼ੀਨਰੀ ਆਖਰ ਮਸ਼ੀਨਰੀ ਰਹਿੰਦੀ ਆ ਤੇ ਉਹ ਜਦੋਂ ਵੀ ਖਰਾਬੀ ਕਰੇਗੀ ਤਾਂ ਨੁਕ- ਸਰੀਰ ਨੂੰ ਜ਼ਰੂਰ ਨੁਕਸਾਨ ਦੇਵੇਗੀ। ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਚਾਹੇ ਆਪਣੇ ਸ਼ੌਂਕ ਦੇ ਲਈ ਮਹਿੰਗੀਆਂ ਚੀਜ਼ਾਂ ਖਰੀਦਦੇ ਹਾਂ ਪਰ ਉਸ ਦੀ ਜਿਹੜੀ ਵਰਤੋਂ ਆ ਸਾਨੂੰ ਸੰਜਮ ਤਰੀਕੇ ਦੇ ਨਾਲ ਕਰਨੀ ਚਾਹੀਦੀ ਹੈ।